ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਬੁੱਗੇ। ਬੁੱਗਾ ਪਿੰਡ ਬਿਲਕੁਲ ਨੇੜੇ ਤਰਨਤਾਰਨ ਸਾਹਿਬ ਦੇ ਰਹਿ ਜਾਂਦਾ ਪਿੰਡ। ਪਲਾਸੌਰ, ਚਤਾਲਾ, ਵਲੀਪੁਰ ਇਹ ਪਿੰਡ ਨੇੜੇ ਨੇੜੇ ਆ। ਤੇ ਸਰਦਾਰ ਸਵਰਨ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਤੇ ਵੀਰ ਕਰਨ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਲਾਂਗੇ। ਹਰ ਵਾਰ ਦੀ ਤਰ੍ਹਾਂ ਵਪਾਰ ਲੈਣ ਦਾ ਕੰਮ ਆ, ਰੂਟੀਨ ਦੇ ਵਿੱਚ ਹੀ ਪਸ਼ੂ ਇਹਨਾਂ ਦੇ ਕੋਲ ਮੱਝਾਂ, ਝੋਟੀਆਂ, ਵਹਿੜਾਂ, ਹਰੇਕ ਕੈਟਾਗਰੀ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ ਵਪਾਰ ਲਾਈਨ ਦੇ ਵਿੱਚ। ਬਾਕੀ ਇੱਥੇ ਆਣ ਕੇ ਕੋਈ ਵੀ ਫਾਰਮਰ ਭਰਾ ਆਪਣੀ ਤਸੱਲੀ ਤੁਸੀਂ ਕਰ ਸਕਦੇ ਜੀ। ਅੱਜ ਇਸ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਜਿਹੜੇ ਟੋਟਲ ਤਿੰਨ ਨਾਗ ਹੀ ਦਿਖਾਉਣੇ ਆ। ਇੱਕ ਮੱਝ ਦਿਖਾ ਦਿਆਂਗੇ, ਝੋਟੀ ਦਿਖਾ ਦਿਆਂਗੇ, ਦੋ ਵਹਿੜਾਂ ਤੁਹਾਨੂੰ ਜਿਹੜੀਆਂ ਸੂਈਆਂ ਸਵਾਈਆਂ ਆਪਾਂ ਦਿਖਾ ਦਿਆਂਗੇ। ਗੱਭਣ ਇੱਕ ਵਹਿੜ ਸੱਚ ਹੋਊਗੀ, ਠੀਕ ਆ ਜੀ, ਵੱਡੀ ਵਹਿੜ ਆ, ਗੱਭਣ ਆ, ਸੋ ਚੰਗੇ ਦੁੱਧ ਬਾਦ ਵਾਲੀ ਆ। ਬਾਕੀ ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਸੋ ਤਰਨ ਤਾਰਨ ਇੱਥੋਂ ਕੋਈ ਦੋ ਤਿੰਨ ਕਿਲੋਮੀਟਰ ਦੀ ਸਾਰੀ ਦੂਰੀ ਤੇ ਆ। ਤਰੀਕ ਅੱਜ ਤੁਸੀਂ ਨੋਟ ਕਰ ਲਓ, ਅੱਜ ਸੋਲਾਂ ਅਕਤੂਬਰ ਤੇ ਸਮਾਂ ਕੋਈ ਸ਼ਾਮ ਦੇ ਤਿੰਨ ਕੁ ਵਜੇ ਇਹ ਵੀਡੀਓ ਆਪਾਂ ਬਣਾ ਰਹੇ ਆ। ਬਾਕੀ ਇੱਥੇ ਆਣ ਕੇ ਮੇਰਾ ਭਰਾ ਆਪਣੀ ਨਰਕ ਪਰਖ ਤਸੱਲੀ ਤੁਸੀਂ ਕਰਨੀ ਹੁੰਦੀ ਆ, ਠੀਕ ਆ ਜੀ, ਕਿਉਂਕਿ ਮਾਲ ਰੂਟੀਨ ਦੇ ਵਿੱਚ ਹੀ ਇਹਨਾਂ ਦੇ ਕੋਲ ਧੜਾ ਧੜ ਤੁਰਿਆ ਹੁੰਦਾ ਤੇ ਵਿਕੀ ਜਾਂਦੇ ਆ ਪਸ਼ੂ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰ ਕਰਨ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ?
ਠੀਕ ਠਾਕ, ਵਧੀਆ ਵੀਰ ਜੀ।
ਠੀਕ ਆ, ਠੀਕ ਆ।
ਹਾਂਜੀ।
ਲੈ ਵੀ ਕਰਨ, ਅੱਜ ਮਾਲ ਵੀ ਦਿਖਾਵਾਂਗੇ ਆਪਾਂ ਭਰਾਵਾਂ ਨੂੰ।
ਹਾਂਜੀ ਵੀਰ ਜੀ।
ਤੇ ਭਾਊ ਜੀ ਸਤਿ ਸ੍ਰੀ ਅਕਾਲ ਜੀ। ਮਹਾਰਾਜ ਠੀਕ ਠਾਕ? ਓਕੇ ਕਰਨ, ਤਿੰਨ ਜਾਨਵਰ ਅੱਜ।
ਹਾਂਜੀ ਵੀਰ ਜੀ।
ਠੀਕ ਆ, ਵਹਿੜਾਂ ਦੋ ਆ ਤੇ ਇੱਕ ਝੋਟੀ ਇਧਰਲੇ ਪਾਸੇ ਆਪਣੇ ਕੋਲ।
ਹਾਂਜੀ ਵੀਰ ਜੀ, ਸਾਰੀਆਂ ਬਰੀਡਾਂ ਹੈਗੀਆਂ ਅੱਜ।
ਹਾਂ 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 ਠੀਕ ਆ।
ਜਰਸੀ ਵੀ ਹੈਗੀ ਆ, ਮੋਹਰਾ ਦੀ ਝੋਟੀ ਵੀ ਹੈਗੀ ਆ, ਐਚ ਐਫ ਦੀ ਵੈੜ ਵੀ ਹੈਗੀ ਵੱਡੀ। ਹਾਂਜੀ।
ਮਾਲ ਸੋਇਆ ਆਪਣੇ ਕੋਲ ਦੋ ਜਾਨਵਰ ਸੋਏ ਆ,
ਹਾਂਜੀ, ਦੋ ਸੂਏ ਆ, ਵੱਡੀ ਵੈੜ ਗੱਭਣੇ ਆ ਜੀ, ਤਿਆਰ ਹੀ।
ਇਹ ਗੱਭਣ ਆ ਗਈ ਆ।
ਹਾਂਜੀ, ਤਿਆਰ ਹੀ ਆ, ਪੰਜ ਚਾਰ ਦਿਨ ਹੀ ਲੈਂਦੀ।
ਵਹਿੜ ਵੀ ਟੈਂਕੀ ਹੈਗੇ।
ਮੈਂ ਕਿਹਾ ਵੀਰ ਜੀ ਅਸਲਾ ਹੀ ਆ ਤੇ।
ਹਾਂ ਲੈ ਵੀ ਦੀਵਾਲੀ ਤੇ ਵੱਡੇ ਵੱਡੇ ਪਟਾਕੇ ਹੈ।
ਹਾਂਜੀ। ਮੈਂ ਕਿਹਾ ਹੁਣ ਗਾੜੀ ਰੋਤੀ ਵੀਰ ਜੀ ਇਹਨਾਂ ਦੀ ਚੱਲਣੀ ਨਾਲੇ।
ਬਸ ਬਸ ਬਸ।
ਹਾਂਜੀ।
ਸੋ ਸ਼ੁਰੂਆਤ ਕਰਾਂ ਕਰਾਂਗੇ ਆਪਾਂ ਕਰਨ ਪਹਿਲਾਂ ਕਿਹੜੇ ਪਾਸਿਓਂ?
ਇੱਧਰ ਝੋਟੀ ਤੋਂ ਕਰ ਲਓ ਸੰਧੂ ਸਾਹਿਬ।
ਲਓ ਜੀ, ਸ਼ੁਰੂਆਤ ਕਰਦੇ ਹਾਂ, ਠੀਕ ਆ ਜੀ, ਪਹਿਲੇ ਨੰਬਰ ਤੋਂ, ਇਸੇ ਝੋਟੀ ਤੋਂ।
ਹਾਂਜੀ। ਹਾਂਜੀ।
ਲੈ ਵੀ ਜਸ਼ਨ, ਮਾਰ ਕੈਮਰਾ ਇੱਧਰ ਦਿਖਾ ਇੱਕ ਵਾਰੀ ਸਾਰੇ ਭਰਾਵਾਂ ਨੂੰ। ਚੰਗੀ ਝੋਟੀ ਆ, ਸ਼ਾਹੀ ਸ਼ੂਈ ਬਹੁਤ ਆ ਹਨਾ।
ਵਿਖਾਓ ਇੱਕ ਵਾਰੀ ਪਿੱਠ ਪੁੱਠ।
ਤੇ ਸੂਬਿਆਂ ਦੇ ਵਿੱਚ ਕਿਵੇਂ ਕਰਨਾ?
ਦੂਜਣ ਝੋਟੀ ਵੀਰ ਜੀ, ਪਿਓਰ ਦੂਜਾ ਸੂਆ।
ਠੀਕ ਆ।
ਹਾਂਜੀ।
ਤੇ ਬਾਕੀ ਦੀਵਾਲੀ ਦਬੂਲੀ ਤੇ ਤੋਹਫੇ ਲਈ ਜਾਈਏ ਕੱਢ ਕੇ ਹੁਣ ਫਿਰ ਹੈ, ਜਿਵੇਂ ਦੁਕਾਨਦਾਰ ਚੰਗੇ ਚੰਗੇ ਪਟਾਕੇ ਲਿਆਉਂਦੇ ਨਾ ਜਿਹੜੇ ਕਦੀ ਪਹਿਲਾਂ ਨਹੀਂ ਵੇਖੇ ਗਏ, ਉਵੇਂ ਤੇ ਆਪਾਂ ਵੀ ਤੋਹਫੇ ਲਈਏ।
ਮੈਂ ਕਿਹਾ ਵੀਰ ਜੀ ਹੁਣ ਤੋਹਫੇ ਕੱਢ ਕੱਢ ਮਾਰਨੇ ਆਪਾਂ। ਪਟਾਕੇ। ਹਾਂਜੀ ਹਾਂਜੀ, ਪਟਾਕੇ ਪਟਾਕੇ ਹੀ ਆ ਵੀਰ ਜੀ।
ਆਹੋ ਲੈ ਹਾਂ ਲੈ ਵੀ ਕਿਤੇ ਛਾਂਟੀ ਮਾਰ ਕੇ ਕੱਟੇ ਤੇ ਨਹੀਂ ਵਾਲ?
ਝੋਟੀ ਬਹੁਤ ਜ਼ਿਆਦਾ ਚੰਗੀ ਆ, ਸਿਰ ਮੂੰਹ ਦੀ ਸਾਰੀ ਜੈਡ ਬਲੈਕ ਆ, ਵੇਖ ਲਓ ਜੀ। ਹਾਂਜੀ। ਨਹੀਂ ਨਹੀਂ ਕੱਟੇਗਾ ਵੀਰ ਜੀ, ਹੈਗੀ ਜੈਡ ਬਲੈਕ ਨਸਲ ਆ ਤੇ। ਹਾਂਜੀ।
ਹਾਂ ਲੈ ਵੀ ਮੱਥੇ ਤੋਂ ਦੋਸਤੋ ਪੂਛ ਦੇ ਬਿਲਕੁਲ ਐਂਡ ਤੱਕ ਵੇਖੋਗੇ ਤੁਸੀਂ, ਵਿੱਚ ਵਾਲ ਕੋਈ ਵੀ ਚਿੱਟਾ ਨਹੀਂਗਾ। ਸੋ ਚੰਗੀ ਝੋਟੀ ਆ, ਦੂਜਾ ਸੂਆ ਹਨਾ ਵੀਰੇ।
ਹਾਂਜੀ ਵੀਰ ਜੀ, ਦੂਜਾ ਪਿਓਰ ਦੂਜਾ।
ਅੱਜ ਕਰਨ ਸਮਾਂ ਕਿੰਨਾ ਹੋ ਗਿਆ ਨੂੰ ਸੂਈ ਨੂੰ?
ਇਹ ਵੀਰ ਜੀ ਕੱਲ ਦੀ ਸੂਈ ਜੇ ਝੋਟੀ, ਕੱਲ ਸਵੇਰ ਦੀ।
ਹੂੰ ਲਓ ਜੀ, ਕੱਲ ਸਵੇਰ ਦੀ ਸੂਈ ਆ, ਠੀਕ ਆ ਜੀ।
ਹਾਂਜੀ। ਤੇ ਹਾਂਜੀ, ਦੋ ਤਿੰਨ ਚਵਾਈਆਂ ਹੋ ਗਈਆਂ, ਕੋਈ ਅੱਠ ਨੌ ਕਿਲੋ ਬੋਲਾ ਕੱਢਿਆ ਆਪਾਂ, ਚਾਰ ਪੰਜ ਕਿਲੋ ਕੱਢਿਆ ਜੇ ਸਵੇਰੇ ਤੇ ਚਾਰ ਪੰਜ ਕਿਲੋ ਸ਼ਾਮੀ ਕੱਢਿਆ।
ਹਾਂ ਹਾਂ ਹਾਂ। ਮਗਰ ਕੀ ਇਹਦਾ ਬੱਚਾ ਕੱਟਾ, ਮਗਰ ਕੱਟੀ ਆ, ਠੀਕ ਆ ਜੀ।
ਮਗਰ ਕ- ਕੱਟੀ ਆ ਗਈ ਸੰਧੂ ਸਾਹਿਬ, ਕੱਟੀ ਵੀ ਜੈਡ ਬਲੈਕ ਹੀ।
ਹਾਂ ਹਾਂ ਹੂੰ ਲਓ ਜੀ, ਜੈਡ ਬਲੈਕ ਆਪ ਆ ਤਾਂ ਜੈਡ ਬਲੈਕ ਹੀ ਮਗਰ ਕੱਟੀ ਆ।
ਇਹ ਵੇਖ ਲਓ, ਕੱਟੀ ਦੀ ਵੀ ਪੂਰੀ ਪੂਛ ਐ ਕਾਲੀ ਆ, ਕੱਟੀ ਆ ਨਾੜੂਆ ਨਾਲ।
ਕੱਲ ਦੀ ਸੂਈ ਤਾਂ ਨਾੜੂਆ ਨਾਲ ਆ ਬੱਚੇ ਤੇ।
ਤੇ ਬੋਲਾ ਆਪਣਾ ਕਰਨ ਕਿੰਨਾ ਕਿਤੇ ਥੱਲੇ?
ਵੀਰ ਜੀ ਅੱਠ ਨੌ ਕਿਲੋ ਬੋਲਾ ਹੋਊਗਾ ਹੁਣ।
ਹੂੰ
ਹਾਂਜੀ, ਅਜੇ ਖਾਲੀ ਨਹੀਂ ਕੀਤੀ ਪੂਰੀ,
ਸਾਹ ਹੋਈ ਹੈ, ਖਾਲੀ ਨਹੀਂ ਕੀਤੀ ਪੂਰੀ।
ਹੂੰ
ਅੱਜ ਸ਼ਾਮਾਂ ਨੂੰ ਖਾਲੀ ਕਰਾਂਗੇ ਝੋਟੀ ਪੂਰੀ।
ਚੰਗੀ ਮਿਲਣ ਮਿਲਾਉਣ ਚ ਚੰਗੀ ਨਿਕਲੀ ਆ।
ਮੈਂ ਕਿਹਾ ਵੀਰ ਜੀ ਠੰਡੀ ਸੀਲ ਤੇ ਚਵਾਈ ਵਾਲੇ ਤੇ ਗੱਲਾਂ ਹੀ ਪਰੇ ਦੀਆਂ ਵਾ।
ਹਾਂ, ਪੋਲੀ ਆਣ ਬਿਲਕੁਲ ਗਰਲ ਗਰਲੀ।
ਮੈਂ ਕਿਹਾ ਨਜ਼ਾਰਾ ਆਉਂਦਾ, ਨੀਂਦਾਂ ਆਉਂਦੀਆਂ ਵੀਰ ਜੀ ਚਵਾਈ ਕਰਦਿਆਂ।
ਲੈ ਵੀ ਕਰਨ ਵੀਰੇ ਖੋਲ ਇੱਕ ਵਾਰ ਨਾਰ ਦੀ ਨਾਲ ਤੋੜ ਕੇ ਦਰਸ਼ਨ ਕਰਾਈਏ ਇਹਦੇ।
ਹਾਂਜੀ,
ਬਾਕੀ ਸੋਹਣੀ ਝੋਟੀ ਆ ਦੋਸਤੋ, ਜੈਡ ਬਲੈਕ ਝੋਟੀ ਆ। ਵਿਰਲ ਵੰਡ ਪੂਰੇ ਤਸੱਲੀ ਨਾਲ ਤੁਹਾਨੂੰ ਦਿਖਾਵਾਂਗੇ, ਵਧੇਰੇ ਸਮਝ ਆਊਗੀ ਤੁਹਾਨੂੰ।
ਆਹ
ਥੋੜੀ ਤੋਰ ਤਾਰ ਕੇ ਦਿਖਾਉਣੇ ਆਪਾਂ ਇੱਕ ਵਾਰੀ।
ਵੇਖ ਚਮਕ ਕਿਦਾਂ ਦੀ ਝੋਟੀ,
ਸ਼ਾਹੀ ਸ਼ੂਈ ਬੜੀ ਆ, ਠੀਕ ਆ। ਆਹ ਵੇਖੋ ਸਿੰਘ ਵੀ ਬਿਲਕੁਲ ਆ ਤੁਹਾਡੇ ਸਾਹਮਣੇ ਆ, ਗੋਲ ਸਿੰਘ ਬੜੀ ਫੱਬ ਦੇ ਵਿੱਚ ਲੱਗਾ। ਸੋ ਆਹ ਲੇਵੇ ਅੱਡਰ ਤੇ ਕੋਈ ਫਿਰ ਤੁਹਾਨੂੰ ਬੈਕ ਸਾਈਡ ਤੋਂ ਕੈਮਰਾ ਮਾਰ ਕੇ ਦਿਖਾਉਣੇ ਆ। ਆਹ ਲਿਓ ਜੀ, ਆਹ ਲਓ, ਕਰੋ ਚੈੱਕ।
ਬਾਕੀ ਪਿੱਠ ਪੁੱਠ ਬੜੀ ਜ਼ਿਆਦੀ ਝੋਟੀ ਦੀ ਸੰਧੂ ਸਾਹਿਬ।
ਆ ਪਿੱਠਾ ਪੁੱਠਾ ਬਹੁਤ ਵਧੀਆ ਚੌੜਾ ਪਿੱਠ ਪੁੜਾ।
ਹਾਂਜੀ,
ਸੋ ਥਣ ਦਾ ਸਾਈਜ਼ ਬਹੁਤ ਵਧੀਆ, ਬਾਕੀ ਪੱਧਰ ਇੱਕ ਸਾਰ ਆ ਬੈਕ ਸਾਈਡ ਤੋਂ। ਵਿਰਲ ਗੈਪ ਗੂਪ ਚੰਗਾ ਚਾਰੇ ਥਣਾਂ ਦੇ ਵਿੱਚ।
ਥਣ ਤੇ ਬਹੁਤਾ ਜ਼ਿਆਦਾ ਹੀ ਸਵਾਦੀ ਹੈ ਨਾ ਵੀਰ ਜੀ, ਵੇਖੋ ਥਣ ਬੜਾ ਹੀ ਟੌਪ ਦਾ ਥਣ ਝੋਟੀ ਦਾ।
ਹਾਂ, ਸੋ ਕਾਲੀ ਸ਼ਾਹ ਇੱਕ ਰੰਗ ਆ, ਬਾਕੀ ਦੀਵਾਲੀ ਤੇ ਇਹੋ ਜਿਹੀਆਂ ਮੇਲੇ ਲਾਉਂਦੀਆਂ ਕਰਮ ਵਾਲੀਆਂ, ਠੀਕ ਆ ਜੀ।
ਮੈਂ ਕਿਹਾ ਵੀਰ ਜੀ ਇਹੋ ਝੋਟੀਆਂ ਉੱਥੇ ਡੇਢ ਡੇਢ ਦੀਆਂ ਵਿਕਣੀਆਂ ਜੇ ਬੱਲੇ।
ਹਾਂ ਆਹ ਬਹੁਤ ਪਿਆਰੀ ਕੱਟੀ ਆ, ਠੀਕ ਆ ਜੀ। ਆਹ ਵੇਖੋ ਬੈਕ ਸਾਈਡ ਤੋਂ ਇੱਕ ਸਾਰ ਪੱਧਰ, ਲੇਵੇ ਆਰਡਰ ਦੀ ਬਹੁਤ ਸੋਹਣੀ ਕੁਆਲਿਟੀ ਆ।
ਸਾਫ ਸੁਥਰੀ ਝੋਟੀ ਵੇਖੋ।
ਭਾਂਡਾ ਭੁੰਡਾ ਬਹੁਤ ਸੋਹਣਾ ਚੌਰਸ ਆ, ਠੀਕ ਆ ਜੀ। ਨਾਲੇ ਬਿੰਦੀਆਂ ਜਿਹਨੂੰ ਬਟਨ ਵੀ ਕਹਿ ਦਿੰਦੇ ਉਹ ਵੀ ਲੱਗੇ ਆ।
ਮੈਂ ਇਹ ਵੀਰ ਜੀ ਝੋਟੀ ਜਿਉਂ ਜਿਉਂ ਚਵਾਈਆਂ ਹੋਈਆਂ ਤੋਂ ਤੋਂ ਹੀ ਬਾਹਰ ਨੂੰ ਨਿਕਲਣੀ ਆ।
ਹਾਂ
ਇਹਨਾਂ ਨੇ ਤੇਰਾਂ ਕਿਲੋ ਦੁੱਧ ਦਿੱਤਾ ਸੰਧੂ ਸਾਹਿਬ ਘਰ ਵਾਲੇ।
ਤੇਰਾਂ ਕਿਲੋ ਪਹਿਲਾਂ ਨੇ ਝੋਟੀ ਨੇ ਦੁੱਧ ਦਿੱਤਾ ਵਾ।
ਓਕੇ,
ਐਰ ਕੀ ਆਪਾਂ ਜ਼ਿਆਦਾ ਨਹੀਂ ਆਂਦੇ ਨਾ, ਚਲੋ ਨਾਰਮਲ ਸੋਇਰਵਾ ਤੇ ਤੇਰਾਂ ਚੌਦਾਂ ਕਿਲੋ ਝੋਟੀ ਨੇ ਦੁੱਧ ਚਵਾਉਣਾ ਵਾ।
ਹਾਂ
ਹਾਂਜੀ, ਬਾਕੀ ਗਾੜੀ ਕੋਈ ਵੀਰ ਜੀ ਮਾਲਕ ਸਿਰ ਤੇ ਚਾਹੀਦਾ ਜੇ ਸਾਈਂ ਸੇਵਾ ਵਾਲਾ, ਦੁੱਧ ਜਿੰਨਾ ਮਰਜ਼ੀ ਚੋਲੇ।
ਬਸ ਬਸ ਬਸ, ਆ ਗੱਲ ਫੇਰ ਬਣਦੀ ਆ ਬਿਲਕੁਲ। ਲੈ ਵੀ ਕਰਨ ਚੰਗੀ ਆ ਝੋਟੀ, ਦੇਵਾਂਗੇ ਕਿੰਨੇ ਦੀ ਆਪਾਂ ਅੱਜ?
ਡਿਮਾਂਡ ਵੀਰ ਜੀ ਇਹਦੀ ਝੋਟੀ ਦੀ ਜਾਇਜ਼ ਹੀ ਕਰ ਦੇਣੀ ਆਪਾਂ।
ਹਾਂਜੀ,
ਚਲੋ ਹੋਰ ਦੋ ਚੌਂ ਦਿਨਾਂ ਨੂੰ ਉੱਥੇ ਡੇਢ ਡੇਢ ਦੀਆਂ ਵਿਕਣੀਆਂ ਇਹੋ ਜਿਹੀਆਂ ਝੋਟੀਆਂ, ਆਪਾਂ ਜਾਇਜ਼ ਹੀ ਦੇ ਦੇਣੀ ਆ।
ਆ ਹਾਂ ਨਾਲੇ ਮੁੱਲ ਹੀ ਦੱਸੀਏ ਇੱਕ ਵੀਹ ਦੀ।
ਇੱਕ ਵੀਹ ਦੀ ਝੋਟੀ ਦੇ ਦਾਂਗੇ ਸੰਧੂ ਸਾਹਿਬ। ਹਾਂਜੀ,
ਵੇਖ ਲੈ ਜੇ ਕੋਈ ਮਾਨਤਾਨ ਕਰਕੇ ਕਸਰ ਕੁਸਰ ਕੱਢਣੀ ਹੈ ਤੇ
ਪੰਦਰਾਂ ਦੀ ਦੇ ਦਾਂਗੇ ਸੰਧੂ ਸਾਹਿਬ ਜਾਇਜ਼ ਹੀ।
ਪੰਦਰਾਂ ਦੀ,
ਹਾਂਜੀ
ਇੱਕ ਤੇਰਾਂ ਦੀ ਸੰਧੂ ਸਾਹਿਬ।
ਠੀਕ ਆ ਭਰਾ। ਇੱਕ ਤੇਰਾਂ ਦੀ।
ਹਾਂਜੀ,
ਹਾਂ ਹਾਂ, ਇੱਕ ਤੇਰਾਂ ਦੀ।
ਬਾਪੂ ਵੀ ਹੁਣ ਹੋ ਗਿਆ ਠੀਕ, ਛਾਲਾਂ ਮਾਰਨ ਲੱਗ ਪਿਆ।
ਮੈਂ ਹੁਣ ਬਾਪੂ ਪੂਰਾ ਕਾਇਮ ਆ, ਮਹੀਨਾ ਕੁ ਰੈਸਟ ਦਵਾਤੀ ਨਾ ਹੁਣ।
ਮਾਰ
ਆਹੋ ਠੀਕ ਆ ਠੀਕ ਆ।
ਹਾਂਜੀ, ਇੱਕ ਤੇਰਾਂ ਦੀ ਝੋਟੀ ਦੇ ਦਾਂਗੇ, ਪਰ ਦਊਗਾ ਨਹੀਂ ਸੰਧੂ ਸਾਹਿਬ ਇਦਾਂ ਦੀ
ਲਓ ਵੀ ਇੱਕ
ਝੋਟੀ ਬੜੀ ਕੁੱਤੀ ਵਾਲੀ।
ਝੋਟੀ ਕੋਈ।
ਇੱਕ ਤੇਰਾਂ ਦੀ ਝੋਟੀ ਅੱਜ ਜਿਹੜੀ ਫਾਈਨਲ ਮਿਲ ਜੂਗੀ, ਬਹੁਤੀ ਸਾਫ ਸੁਥਰੀ ਹੈ
ਹਾਂਜੀ ਇਹ
ਸਾਫ ਥੱਲੇ ਆਇਆ, ਥਣ ਬੜਾ ਲੱਗਾ, ਚਵਾਈ ਬੜੀ।
ਕਰਮਾਂ ਵਾਲੀ, ਠੀਕ ਆ ਜੀ। ਆ ਵੇਖੋ ਬਹੁਤ ਸੋਹਣੇ ਮਗਰੇ ਪਾਈ ਫਿਰਦੀ ਆ, ਬਾਕੀ ਜਿਵੇਂ ਜਿਵੇਂ ਚਵਾਈਆਂ 'ਚ ਗਈ ਬਹੁਤ ਸੋਹਣਾ ਲੇਵਾ ਭਰੂਗੀ।
ਹਾਂਜੀ ਹਾਂਜੀ, ਬਾਕੀ ਸੰਧੂ ਸਾਹਿਬ ਵੰਡਾ ਵਿਖਾ ਦਿਓ ਇੱਕ ਦੀ ਵੀ ਵੰਡਾ ਕਿੰਨੀਆਂ ਝੋਟੀ ਦੇ, ਇਹ ਨਾ ਕੋਈ ਕਹੇ ਵੀ ਥਣ ਜੋੜਦੀ ਆ, ਉਹ
ਹਾਂ
ਥਣ ਬੜਾ ਸਵਾਦੀ।
ਵਿਰਲਾ ਵਿਰਲਾ ਬੜੀਆਂ ਝੋਟੀ ਦੇ।
ਹਾਂ ਹਾਂ, ਆ ਲੈ ਵੀ ਬਾਣੀ ਵਾਲੇ ਬੰਨੇ ਵੇਖੋ।
ਇਧਰ ਵੀ ਵਿਖਾ ਦਿਓ,
ਨੋਕ ਦਾ ਥਣ ਲੱਗਾ ਵਾ ਬਹੁਤ।
ਥਣ ਬੜਾ ਟੌਪ ਦਾ ਲੱਗਾ ਝੋਟੀ ਨੂੰ।
ਠੀਕ ਆ। ਲਓ ਵੀ ਇੱਕ ਲੱਖ ਤੇਰਾਂ ਹਜ਼ਾਰ ਦੀ।
ਹਾਂਜੀ ਸੰਧੂ ਸਾਹਿਬ।
ਅੱਗੇ ਸੈਕਿੰਡ ਨੰਬਰ ਤੇ ਇੱਕ ਤੁਹਾਨੂੰ ਹੋਰ ਵਿਖਾਉਣੇ ਆ, ਵੱਡੀ ਬੈੜ ਆ, ਕੱਦ ਹਾਈਟ ਦੀ ਵੀ ਵੱਡੀ ਆ, ਬਾਕੀ ਥੱਲਿਓਂ ਵੀ ਤੁਸੀਂ ਵੇਖੋ ਕਰਮ ਵਾਲੀ, ਠੀਕ ਆ, ਕੋਈ ਵੇਖਣ ਭੱਲ ਨਹੀਂ ਦੇਣ ਦੀ। ਤੇ ਇਹ ਆਪਣੇ ਕੋਲ ਕਰਨ ਕਿੰਨਵਾਂ ਸੂਆ ਵੀਰ?
ਇਹ ਵੀਰ ਜੀ ਤੀਜਾ ਸੂਆ ਪਿਓਰ ਵੈੜ ਸੂਣੀ ਆ, ਸਾਰਾ ਰਿਕਾਰਡ ਵੈੜ ਦਾ ਆਪਣੇ ਕੋਲ ਹੈਗਾ ਵਾ, ਮਾਲਕਾਂ ਨਾਲ ਆਪਾਂ ਗੱਲ ਕਰਾ ਦਾਂਗੇ।
ਹੂੰ ਠੀਕ ਆ ਵੀਰੇ,
ਜਿੰਨਾ ਵੀਰਾਂ ਤੋਂ ਲਈ ਆ ਪੀਡੀਐਫ ਦੇ ਖੁਦ ਮੈਂਬਰ ਆ ਉਹ ਵੀਰ।
ਠੀਕ ਆ,
ਹਾਂਜੀ, ਉਹ ਖੁਦ ਸਾਰੇ ਪੀਡੀਐਫ ਚੋਂ ਸੀਮਨ ਜਾ ਕੇ ਲੈ ਕੇ ਆਉਂਦੇ ਆ ਕੋਈ।
ਠੀਕ ਆ ਜੀ। ਮਤਲਬ ਪਿਛਲੇ ਸਾਲ ਦਾ ਦੁੱਧ ਦਾ ਰਿਕਾਰਡ ਕੋਈ ਦੱਸਿਆ ਉਹਨਾਂ ਨੇ?
ਹਾਂਜੀ, ਸਾਰਾ ਵੀਰ ਜੀ ਉਹ ਬੱਤੀ ਕਿਲੋ ਦੁੱਧ ਚਵਾਇਆ ਵੈੜ ਨੇ ਦੂਜੇ ਸੂਏ, ਐਰਕੀ ਪਿਓਰ ਤੀਜੇ ਸੂਏ ਸੂਣਾ ਵਾ।
ਓਕੇ, ਹਾਂ
ਉਹਦੀਆਂ ਇਹਦੀਆਂ ਦੋ ਬੱਚੀਆਂ ਦੋਵੇਂ ਸੈਕਸਡ ਸੀਮਨ ਦੀਆਂ ਉਹਨਾਂ ਦੇ ਕੋਲ ਆ, ਗਾੜੀ ਵੀ ਸੈਕਸਡ ਹੀ ਲੱਗਾ ਜੇ।
ਠੀਕ ਆ, ਠੀਕ ਆ ਜੀ। ਲਓ ਵੀ ਅੱਗੇ ਵੀ ਦੋਸਤੋ ਨੈਕਸਟ ਜਿਹੜੀ ਸੈਕਸਡ ਸੀਮਨ ਤੋਂ ਗੱਭਣ ਆ, ਬਾਕੀ ਵਧੇਰੇ ਆਸ ਹੁੰਦੀ ਵੀ ਚਲੋ ਫੀਮੇਲ ਆ ਗਈ, ਉਹ ਵੀ ਗਾਂ ਵਾਧੇ ਵਾਲੀ ਗੱਲ ਹੋ ਜਾਣੀ ਆ।
ਹਾਂਜੀ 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 ਹਾਂਜੀ।
ਸੋ ਤੀਹ ਲੀਟਰ ਤੋਂ ਬਾਰ-ਬਾਰ ਜਿਹੜੀ ਦੁੱਧ ਦਿੰਦੀ ਰਹੀ ਆ ਪਿਛਲੇ ਸੂਬਿਆਂ ਦੇ ਦੌਰਾਨ। ਥਣ ਤੁਹਾਨੂੰ ਪ੍ਰੋਪਰ ਆਪਾਂ ਦਿਖਾਉਣੇ ਆ, ਥਣ ਬਹੁਤ ਸਵਾਦੀ ਲੱਗਾ ਜੀ।
ਠੰਡੀ ਬੜੀ ਇੱਦਾਂ
ਆਹ ਵੇਖੋ ਵਿਰਲਵੰਡ ਵੇਖੋ, ਚੱਡਾ ਲੇਵਾ ਮੇਰਾ ਵੀਰ ਮਾਰੋ ਨਿਗਾਹ, ਬਹੁਤ ਸੋਹਣਾ। ਬਾਕੀ ਤੁਸੀਂ ਗੈਪ ਵੇਖ ਸਕਦੇ ਜੇ ਵੀ ਅਗਲੇ ਪਿਛਲੇ ਥਣਾਂ ਦੇ ਵਿੱਚ ਤੁਸੀਂ ਗਿੱਠ ਗਿੱਠ ਦੀ ਦੂਰੀ ਵੇਖੋਗੇ।
ਇਹ ਤੇ ਸੰਧੂ ਸਾਹਿਬ ਇੱਧਰ ਵੇਖੋ, ਆਹ ਸਾਰਾ ਹੀ ਰਬੜ ਆ, ਬੱਦਰ ਸਾਰੀ ਭਰਨੀ ਆ ਗਾਣੇ।
ਹਾਂ
ਆਹ ਵੇਖੋ, ਅਬ ਇਹ ਤੇ ਬਾਹਰ ਨੂੰ ਨਿਕਲਣੀ ਜਿੰਨੀ ਨਿਕਲੀ, ਵੇਖਿਓ ਕਿੱਧਰ ਨੂੰ ਬਣਦੀ ਵੈੜ।
ਬੈਠਾ ਨਹੀਂ ਜਾਂਦਾ, ਪਾਂਡੀ ਬੰਨ ਦਿੰਦੀ।
ਲੈ ਵੀ ਅਜੇ ਸਵਾ ਪੈ ਆ ਕੋਈ ਪੰਜ ਚਾਰ ਲੈ ਜੂਗੇ ਸਭ ਪੰਜ।
ਆ ਵੇ ਪੰਜ ਚਾਰ ਦਿਨ ਸੰਧੂ ਸਾਹਿਬ ਲੈ ਗਈ ਤੇ ਫੇਰ ਤੇ ਪਟਾਕੇ ਪਾ ਦੂਗੀ ਤੇ।
ਹਾਂ ਹਾਂ ਲਓ ਵੀ ਬਹੁਤ ਸੋਹਣਾ ਲੇਵਾ।
ਹਾਂਜੀ,
ਬਾਕੀ ਤੁਸੀਂ ਆਪ ਮੇਰਾ ਵੀਰ ਨਿਗਾਹ ਮਾਰੋ, ਠੀਕ ਆ ਜੀ,
ਮੈਂ ਕਿਹਾ ਵੀਰ ਜੀ ਕੋਈ ਉਹ ਨਹੀਂ ਵੀ ਓਨਾ ਹੀ ਗਾਂਹ ਨੂੰ ਤੇ ਓਨਾ ਹੀ ਪਿਛਾਂਹ ਨੂੰ ਆ,
ਉਹਨਾਂ ਪਛਾਣ ਆ।
ਹਾਂ ਵੀ ਬੜਾ ਪਸੰਦ।
ਵੀ ਓਨਾ ਹੀ ਪਿਛਾਂਹ ਨੂੰ ਆ।
ਲਓ ਜੀ ਅੱਗੋਂ ਸਟਾਰਟਿੰਗ ਕਰਮ ਵਾਲੀ ਵੇਖੋ, ਉਹ ਹੁੰਦੀ ਆ ਬਿਲਕੁਲ ਧੁੰਨ ਤੋਂ, ਬੂਥੀ ਬਾਥੀ ਬਹੁਤ ਸੋਹਣੀ ਆ, ਆਹ ਨਸਲ ਬਰੀਡ ਆ, ਠੀਕ ਆ ਜੀ।
ਆ ਮਾੜਾ ਜਿਹਾ ਫੇਸ ਕੁਆਲਿਟੀ ਵਿਖਾ ਦਿਓ, ਬਹੁਤ ਹੀ ਜ਼ਿਆਦਾ ਪਿਆਰੀ ਬੂਥੀ ਆ।
ਸੋ ਅੱਗੇ ਮੇਰੇ ਕਾਫੀ ਵੀਰ ਚੰਗੇ ਜਿਹੜੇ ਚੰਗੇ ਜਾਨਵਰ ਲੱਭ ਰਹੇ ਵੀ ਬੱਤੀ ਤੀਹ ਲੀਟਰ ਤੀਹ ਲੀਟਰ ਤੋਂ ਬਾਹਰ ਚਾਹੀਦੀ ਬੈੜ ਜਿਹੜੇ ਭਰਾ ਨੂੰ, ਉਹ ਕਾਲ ਕਰਿਓ ਖਾਸ ਤੌਰ ਤੇ। ਉੱਤੋਂ ਵੀ ਵੇਖੋ ਕੋਈ ਇਹ ਨਹੀਂ ਵੀ ਉੱਚੇ ਇਲਾਕੇ ਵਾਲੀ ਆ ਜਾਂ ਬੈਠੇ ਵਾਲੀ ਆ, ਇੱਕ ਸਾਰ ਸਟਰੇਟ,
ਮੈਂ ਕਿਹਾ ਵੀਰ ਜੀ ਇਹ ਆਹ ਵੇਖ ਲਓ, ਉੱਤੋਂ ਐ ਸਟੇਟ ਆ।
ਇੱਕ ਸਾਰ ਬਿਲਕੁਲ ਸਟਰੇਟ ਆ। ਆਹ ਦੇਖੋ ਥੋੜੀ ਜਿਹੀ ਇੱਕ ਸਾਈਡ ਤੋਂ ਵੀ ਤੁਹਾਨੂੰ ਦਿਖਾ ਰਹੇ ਆਪਾਂ, ਮਤਲਬ ਨਸਲ ਬਰੀਡ ਸੌ ਬਟਾ ਸੌ ਹੀ ਆ, ਠੀਕ ਆ ਜੀ। ਬਹੁਤ ਖੂਬਸੂਰਤ ਵੈੜ ਆ, ਲਿਆ ਵੀ ਕਰਨਾ ਇੱਕ ਵਾਰੀ ਮਾੜਾ ਤੋੜ ਕੇ ਦਿਖਾ ਇਹਨੂੰ। ਸੋ ਲੈ ਜੇ ਦੋਸਤੋ ਦੋ ਲੈ ਜੇ ਚਾਰ, ਸੋ ਇੰਨੇ ਕੁ ਦਿਨ ਵੈਸੇ ਕੋਈ ਵੀ ਅੰਕ ਕੇ ਮੇਰਾ ਵੀਰ ਸੌਦਾ ਕਰ ਲਿਆ ਜੇ। ਵੱਡੀ ਵੈੜ ਆ, ਕੋਈ ਤੀਹ ਲੀਟਰ ਤੋਂ ਬਾਹਰ ਦੁੱਧ ਹੱਸ ਕੇ ਬੜੀ ਇਮਾਨਦਾਰੀ ਨਾਲ ਚਬਾਊਗੀ।
ਇਹਦਾ ਵੇਖੋ ਹੁਣ ਬਰੀਡ ਵੇਖੋ ਬੂਥੀ ਬੱਚੀ ਦੀ।
ਆਹ ਵੇਖੋ ਜੀ ਫਾਰਮ ਵਾਲੀ ਵੈੜ ਆ, ਆਹ ਦੇਖੋ।
ਆ ਜਾ
ਸੋ ਡਿਜ਼ਾਈਨ ਡਿਜ਼ੂਨ ਮੇਰਾ ਭਰਾ ਚੈੱਕ ਕਰੋ, ਬਹੁਤਾ ਜ਼ਿਆਦਾ ਵੱਖਰਾ ਡਿਫਰੈਂਟ ਡਿਜ਼ਾਈਨ ਲੱਗਾ ਕਰਮ ਵਾਲੀ ਤੋਂ।
ਮੈਂ ਕਿਹਾ ਵੇਖ ਲਓ ਉੱਤੋਂ ਵੀਰ ਜੀ ਐ ਪੱਧਰੀ ਡੰਡੇ ਵਰਗੀ, ਨਹੀਂ ਤੇ ਵੱਡੀਆਂ ਗਾਈਆਂ ਲੱਤ ਲੱਕ ਚੁੱਕ ਜਾਂਦੀਆਂ ਜੀ।
ਆ ਬਿਲਕੁਲ ਚੁੱਕ ਜਾਂਦੀਆਂ ਨੇ ਬਿਲਕੁਲ।
ਹਾਂਜੀ, ਬਾਕੀ ਤੋਰੇ 'ਚ ਵਧੀਆ ਭਲਵਾਨਾਂ ਵਾਂਗੂ ਤੁਰਦੀ, ਕੋਈ ਉਹ ਨਹੀਂ ਵੀ ਪੈਰ ਪੂਰ ਨੱਪਦੀ ਆ।
ਹਾਂ ਨਾ ਜੀ ਨਾ, ਗੱਲ ਹੀ ਕੋਈ ਨਹੀਂ ਕਿ।
ਹਾਂਜੀ,
ਲਓ ਜੀ ਚਮਕ ਦਮਕ ਪੂਰੀ ਆ ਪਿੰਡੇ ਦੀ। ਸੋ ਕੁਆਲਿਟੀ ਬਹੁਤ ਵਧੀਆ, ਠੀਕ ਆ ਜੀ, ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ।
ਐ ਕਰਮ ਵਾਲੀ।
ਜਿੱਥੇ ਆਪਾਂ ਖਿਲਾਰ ਦਿੰਦੇ ਉੱਥੇ ਖੜ ਜਾਂਦੀ ਆ ਵੇਖੋ।
ਪੰਡਾਂ ਹੀ ਪਾਈਆਂ ਸੰਧੂ ਸਾਹਿਬ ਹੁਣੇ ਹੀ ਵੈੜ ਨੇ।
ਠੀਕ ਆ, ਲੈ ਵੀ ਮੋੜਲਾ ਕਰਨ ਨਹੀਂ ਸ਼ਾਇ ਆ ਕੇ।
ਮੈਂ ਕਿਹਾ ਵੀਰ ਜੀ ਸਾਂਭੀ ਆ ਵੀ ਕਿਸੇ ਵੀਰ ਨੇ, ਇਹ ਨਹੀਂ ਵੀ ਕੋਈ ਲਿੱਸੀ ਫਿੱਕੀ ਨਹੀਂ ਆ।
ਹਾਂ ਹਾਂ, ਇਹ ਨਹੀਂ ਵੀ ਜੇ ਵੱਡੇ ਕੱਦ ਕਾਠ ਦੇ ਵਿੱਚ ਤਾਂ ਕੋਈ ਲਸੇਰੀ ਆ।
ਹਾਂਜੀ, ਘਰ ਖਵਾਇਆ ਵੈੜ ਨੂੰ।
ਹਾਂ, ਲਓ ਵੀ ਭਰਾਵੋ, ਠੀਕ ਆ ਜੀ, ਇਹ ਮੰਨਣਾ ਪਊਗਾ ਚਲੋ ਜਿੱਥੋਂ ਵੀ ਜਾਨਵਰ ਚੰਗਾ ਨਿਕਲਦਾ, ਜਿਹੜੇ ਫਾਰਮ ਦੇ ਵਿੱਚੋਂ ਕੋਈ ਚੀਜ਼ ਆਉਂਦੀ ਆ ਤੇ ਉਹ ਵੀ ਸ਼ਲਾਘਾ ਕਰਨ ਦੇ ਬਿਲਕੁਲ ਹੱਕ ਪੱਖ ਦੇ ਵਿੱਚ ਹੁੰਦਾ ਵੀ ਕਿਹਨੇ ਏਡੀ ਵੱਡੀ ਵੈੜ ਤਿਆਰ ਕਰਕੇ ਅੱਗੇ ਮਤਲਬ ਵਪਾਰ ਲੈਣ ਦੇ ਵਿੱਚ ਦਿੱਤੀ ਹੈ ਤੇ ਕੱਲ ਨੂੰ ਫੇਰ ਕਿਸੇ ਵੀਰ ਦੇ ਹਿੱਸੇ ਆਉਣੀ ਹੈ। ਤਪਾਈ ਤਪੂਈ ਵੀ ਕਰਮ ਵਾਲੀ ਦੀ ਐਨ ਪੂਰੀ।
ਮੈਂ ਕਿਹਾ ਵੀਰ ਜੀ ਟਿੱਪਣ ਬੜੀ ਵਧੀਆ ਮੋਲੇ ਵਰਗੀ।
ਹੂੰ
ਹਾਂਜੀ,
ਆਹ ਵੇਖੋ ਜੀ, ਸੋ ਮਿਲਕ ਨਾੜ ਦੋ ਪਾਸੇ ਵੇਖੋਗੇ, ਮੋਟੀ ਪੈਪ ਰੱਸੇ ਵਰਗੀ ਆ, ਠੀਕ ਆ।
ਮੈਂ ਕਿਹਾ ਦੋਵੇਂ ਅਜੇ ਵੀਰ ਜੀ ਜਿਉਂ ਜਿਉਂ ਗਾਂ ਤਿਆਰ ਹੋ ਗਈ ਨਾ, ਉਤੋਂ ਤੋਂ ਹੀ ਜ਼ਿਆਦੀਆਂ ਨਾੜਾਂ ਫੁੱਲਣੀਆਂ ਜੇ।
ਹਾਂ ਹੂੰ ਹੂੰ ਲਓ ਜੀ, ਕਰੋ ਚੈੱਕ ਢਾਂਚਾ।
ਹਾਂਜੀ,
ਸੋ ਬਹੁਤ ਸੋਹਣੀ ਆ, ਪਸੰਦ ਆਊਗੀ ਮੇਰੇ ਭਰਾਵਾਂ ਨੂੰ।
ਆ ਵਿਖਾਇਓ ਮਾੜਾ ਜਿਹਾ ਇੱਧਰ।
ਚੰਗਾ ਦੁਧਾਰੂ ਪਸ਼ੂ ਚਾਹੀਦਾ ਤੇ ਬਿਲਕੁਲ ਐਡ ਕਰ ਸਕਦੇ ਜੇ ਆਪਣੇ ਫਾਰਮ ਦੇ ਵਿੱਚ। ਤੇ ਇਹਦਾ ਕਰਨ ਕੀ ਮੁੱਲ, ਕੀ ਡਿਮਾਂਡ ਰਹੂਗੀ?
ਡਿਮਾਂਡ ਸੰਧੂ ਸਾਹਿਬ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ ਵੀ ਚੰਗਾ ਡੰਗਰ ਦੇ ਮੁੱਲ ਨਾਲ ਹੀ ਮਿਲਣਾ ਵਾ।
ਆ
ਹਾਂਜੀ, ਫਿਰ ਵੀ ਆਪਾਂ ਡਿਮਾਂਡ ਜਾਇਜ਼ ਹੀ ਕਰਨੀ, ਨਾਰਮਲ ਹੀ ਕਰਨੀ ਆ।
ਆ
ਕੋਈ ਆਪਾਂ ਡੇਢ ਨਹੀਂ ਕਰ ਦੇਣਾ, ਕੋਈ ਇੱਕ ਚਾਲੀ ਨਹੀਂ ਕਰ ਦੇਣਾ, ਆਪਾਂ ਇੱਕ ਪੰਦਰਾਂ ਚੋਂ ਛੋੜ ਕਰ ਦਾਂਗੇ ਜੀ।
ਹਾਂ, ਪੰਦਰਾਂ ਚੋਂ ਕਰਦੇ ਹੋ, ਕਿੰਨੀ ਕਰਦੇ ਆ?
ਹਾਂਜੀ,
ਕੰਮ ਕਰ ਦਈਏ
ਦੱਸ ਦਿਓ ਜੀ।
ਇੱਕ ਦਸ ਦੀ ਜਿਹੜਾ ਸੰਧੂ ਸਾਹਿਬ।
ਇੱਕ ਦਸ ਦੀ।
ਹਾਂਜੀ,
ਹਾਂ ਨਾ, ਇੱਕ ਦਸ ਦੀ।
ਲਓ ਜੀ, ਇੱਕ ਦਸ ਦੀ ਦੇ ਦਿਓ।
ਅੱਠ ਦੀ ਦੇ ਦਾਂਗੇ ਸੰਧੂ ਸਾਹਿਬ।
ਉਹਦਾ ਥਾਂ ਤੇ ਸਵਾ ਦੀ ਆ।
ਆ
ਉਹਦਾ ਸੂਈ ਸਵਾ ਦੀ ਜੇ ਗਾਂ, ਕੋਈ ਵੀ ਭੈਣ ਭਰਾ ਆਵੇ, ਜੇ ਆਪਾਂ ਨੂੰ ਕੋਈ ਜਲਦੀ ਨਹੀਂ ਆ, ਕੋਈ ਇਹ ਨਹੀਂ ਵੀ ਆਪਣੀ ਗੱਬਣ ਗੱਬਣੀ ਵੇਚ ਜੇ, ਆਪਾਂ ਸਵਾ ਕੇ ਦੁੱਧ ਤੀਹ ਬੱਤੀ ਕਿਲੋ ਕਿਸੇ ਨੂੰ ਚਵਾ ਕੇ ਫੇਰ ਵੀ ਗਾਂ ਦੇ ਦਾਂਗੇ।
ਆ ਬਿਲਕੁਲ ਜੀ, ਬਿਲਕੁਲ।
ਇੰਨੀ ਆਪਾਂ ਨੂੰ ਤਸੱਲੀ ਮਿਲੀ ਆ।
ਮਾਣ ਹੁੰਦਾ ਚਲੋ ਚੀਜ਼ ਤੇ ਵੀ ਰੋਜ਼ ਹੱਥਾਂ ਦੇ ਵਿੱਚੋਂ ਪਸ਼ੂ ਨਿਕਲਦੇ ਆ ਵੀ।
ਹਾਂਜੀ ਹਾਂਜੀ, ਬਾਕੀ ਵੀਰ ਵੀਰ ਭਰਾ ਸਾਰੇ ਪਰਖ ਵਾਲੇ, ਉਹਨਾਂ ਨੇ ਵੇਖ ਹੀ ਲੈਣਾ ਸੰਧੂ ਸਾਹਿਬ ਕੀ ਚੀਜ਼ ਆ।
ਲਓ ਵੀ ਭਰਾਵੋ, ਠੀਕ ਆ ਜੀ, ਬਾਕੀ ਜੱਜਮੈਂਟ ਤੁਸੀਂ ਕਰਿਓ ਜੇ।
ਹਾਂਜੀ,
ਬਹੁਤ ਸੋਹਣੇ ਬਖਾਲੇ ਦੇ ਵਿੱਚ ਆ, ਦਿੱਖ ਦੁੱਖ ਬੜੀ ਚੰਗੀ ਆ ਵੈੜ ਦੀ, ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਬਹੁਤ ਹੀ ਖੂਬਸੂਰਤ ਵੈੜ ਆ, ਇੱਕ ਲੱਖ ਅੱਠ ਹਜ਼ਾਰ ਦੀ ਅੱਜ ਫਾਈਨਲ ਮਿਲ ਜੂਗੀ।
ਇੱਕ ਅੱਠ ਦੀ ਸੰਧੂ ਸਾਹਿਬ ਹਾਵ ਨਾ ਹੀ।
ਕਰੋ ਗੱਲ।
ਹਾਂਜੀ, ਉਹ ਵੀ ਗੱਬਣ ਸੂਈ, ਜੇ ਕੱਲ ਨੂੰ ਹੋ ਸਕੇ ਨਾ ਵੀਡੀਓ ਦੇ ਵਿਕੇ ਗੱਬਣ, ਆਪਾਂ ਸੂਈ ਪਾ ਦਈਏ, ਬਾਅਦ ਚ ਭੈਣ ਭਰਾ ਕਹਿਣ ਤੁਸੀਂ ਅੱਠ ਦੀ ਪਾਈ ਤੇ ਅੱਠ ਦੀ, ਪਰ ਇਹ ਨਹੀਂ ਪਾ ਸਾਂਭ ਦਾ ਮੁੱਲ ਲੈਣਾ ਜੀ ਆਪਾਂ।
ਹਾਂ ਹਾਂ ਠੀਕ ਆ ਵੀਰੇ।
ਹਾਂਜੀ
ਲਓ ਵੀ ਉਹ ਗੱਲ ਜਿਹੜੀ ਦੋਸਤੋ ਵੱਖਰੀ ਹੋਊਗੀ, ਠੀਕ ਆ ਜੀ, ਜੋ ਕੇਅਰ ਆ, ਜੋ ਸੰਭਾਲ ਪੈਂਦੀ ਆ ਪਸ਼ੂ ਦੀ।
ਹਾਂਜੀ, ਆ ਮਰਾ ਦਿਓ ਮਾੜੀ ਜਿਹੀ ਇੱਕ ਹੀ ਝਾਤੀ ਆ।
ਬਾਕੀ ਆ ਤੁਹਾਡੇ ਸਾਹਮਣੇ ਆ, ਸਾਰੇ ਪਾਸਿਓਂ ਵੇਖੋ, ਅੱਗੋਂ ਪਿੱਛੋਂ ਦੋ ਸਾਈਡਾਂ ਤੋਂ ਤਸੱਲੀ ਨਾਲ ਤੁਹਾਨੂੰ ਦਿਖਾਤੀ ਆ। ਬਹੁਤ ਹੀ ਕਮਾਲ ਦੀ ਆ ਕਰਮ ਵਾਲੀ, ਕਰਿਓ ਪਹਿਲ ਕਦਮੀ, ਕੋਈ ਵੀਰ ਛੱਡ ਕੇ ਨਹੀਂ ਜਾਂਦਾਗਾ। ਜਿਹਨੇ ਚੰਗੇ ਪੈਸੇ ਲਾਉਣੇ ਆ, ਇਸ ਹਿਸਾਬ ਵੜ ਦਾ ਪਸ਼ੂ ਤੁਸੀਂ ਲੱਭ ਰਹੇ ਜੇ ਤੇ ਛੱਡਦੇ ਨਹੀਂਗੇ, ਠੀਕ ਆ।
ਬਾਕੀ ਐ ਨੁਕਰੀ ਘੋੜੀ ਵਾਂਗੂ ਖਲੋਂਦੀ, ਪੂਰੀ ਵੱਡੀ ਹੈਗੇ।
ਨੁਕਰੀ ਘੋੜੀ ਅੱਗੇ ਪੂਰੀ ਵੱਡੀ ਆ।
ਹਾਂਜੀ,
ਫੁੱਲ ਵੱਡੀ, ਫੁੱਲ ਵੱਡੀ ਆ।
ਆ ਚਮਕ ਦਮਕ ਪਿੰਡਾ ਪੁੰਡਾ ਵੀ ਉਸੇ ਤਰ੍ਹਾਂ ਹੀ ਆ ਕਰਮ ਵਾਲੀ ਦਾ ਮਾਰਦਾ ਸ਼ੈਨਿੰਗ।
ਮੈਂ ਕਿਹਾ ਸ਼ਾਈਨਿੰਗ ਪੂਰੀ ਪੂਰੀ ਸੰਧੂ ਸਾਹਿਬ।
ਉਸ ਤੋਂ ਬਾਅਦ ਇਧਰਲੇ ਪਾਸੇ ਆਪਣੇ ਕੋਲ ਜਰਸੀ ਆ ਗਈ ਇੱਕ।
ਹਾਂਜੀ ਸੰਧੂ ਸਾਹਿਬ, ਆ ਜਰਸੀ ਆ ਗਈ।
ਆ ਜਰਸੀ ਕੀ ਵੇਰਵਾ ਇਸ ਜਰਸੀ ਦਾ?
ਇਹ ਸੰਧੂ ਸਾਹਿਬ ਪਰਸੋਂ ਦੀ ਸੂਈ ਜੇ ਤੇ ਮਗਰ ਵੱਛਾ ਆ ਗਿਆ ਜੇ।
ਠੀਕ ਆ, ਆ
ਹੁਣ ਕੋਈ ਗਿਆਰਾਂ ਕੁ ਕਿਲੋ ਬੋਲਾ ਹੈਗਾ ਇਹਦੇ ਥੱਲੇ, ਕੋਈ ਦਸ ਮੰਨੇ ਭੈਣ ਭਰਾ ਆਪਣੀ ਦੋ ਟਾਈਮ ਚੋ ਕੇ ਲਵੇ।
ਗਿਆਰਾਂ ਕਿਲੋ, ਠੀਕ ਆ ਜੀ। ਲਓ ਵੀ ਦਸ ਕਿਲੋ ਮੰਨ ਕੇ ਬੋਲੇ ਦੀ ਤੁਸੀਂ ਬਿਲਕੁਲ ਤਸੱਲੀ ਸੌਦਾ ਕਰ ਲਿਆ ਜੇ।
ਹਾਂਜੀ,
ਮੁੱਠੀ ਵਾਲਾ ਥਣ ਲੱਗਾ, ਜਰਸੀ ਨਸਲ ਬਰੀਡ ਦੇ ਵਿੱਚ ਆ ਗਈ ਹੈ।
ਥਣ ਥੁਣ ਬੜਾ ਚੰਗਾ ਵਾ, ਚਵਾਈ ਵੀ ਚੰਗੀ ਆ,
ਬੂਥੀ ਪਾਤੀ ਬਿਲਕੁਲ ਟੋਆ ਉਸੇ ਤਰ੍ਹਾਂ ਹੀ, ਛੋਟਾ ਕੰਨ, ਬੋਦੀ ਬਿਲਕੁਲ ਮੋਟੀ ਅੱਖ।
ਮੱਥੇ 'ਚ ਪੂਰਾ ਟੋਆ। ਹਾਂਜੀ,
ਆਹ ਅਡਰ ਦੀ ਕੁਆਲਿਟੀ ਆ ਬੈਕ ਸਾਈਡ ਤੋਂ ਤੇ ਦਸ ਕਿਲੋ ਇਸ ਵਕਤ ਬੌਲਾ, ਪਰਸੋਂ ਦੀ ਸੂਈ ਆ, ਬੱਚਾ ਮਗਰ ਆ, ਕਾਫੀ ਕਲਰ ਜਾਂ ਰੰਗ ਆ ਬੈਠ ਦਾ। ਪਸੰਦ ਆਊਗੀ ਭਰਾਵਾਂ ਨੂੰ। ਚਵਾਈ ਚੁਬਈ ਦੀ ਚੰਗੀ ਨਿਕਲੀ ਵੀਰ?
ਚਵਾਈ ਦੀ ਵਧੀਆ ਸੰਧੂ ਸਾਹਿਬ, ਵਧੀਆ ਚਵਾਈ ਦੀ, ਚਵਾਈ ਨਹੀਂ ਮਾੜੀ।
ਠੀਕ ਆ, ਮਤਲਬ ਚਲੋ ਤੁਸੀਂ ਦੋ ਚਾਰ ਚਵਾਈਆਂ ਕੀਤੀਆਂ ਹੋਣਗੀਆਂ
ਹਾਂਜੀ, ਨਹੀਂ ਚਵਾਈਆਂ ਹੋਈਆਂ, ਚਵਾਈ ਦੀ ਸਾਫ਼ ਆ ਸੰਧੂ ਸਾਹਿਬ।
ਆ।
ਹਾਂਜੀ ਹਾਂਜੀ,
ਠੀਕ ਹੈ ਭਰਾ। ਤੇ ਇਹ ਵੀ ਕਰਨ ਖੋਲ ਮਾੜਾ ਜਿਹਾ ਤੋੜ ਕੇ ਦਿਖਾ ਦਈਏ। ਬੱਚਾ ਮਗਰ ਆ, ਠੀਕ ਆ ਜੀ। ਕਈ ਆਪਣੇ ਸੱਜਣ ਜਿਹੜਾ ਜਰਸੀ ਦਾ ਵਿੱਚ ਜ਼ਿਆਦਾ ਕ੍ਰਾਸ ਰੱਖ ਅ, ਬਿਲਕੁਲ ਪਸੰਦ ਕਰਦੇ ਆ ਵੀ ਜਰਸੀ ਵੈੜ ਖਰੀਦਣੀ ਆ।
ਆਹ ਵੇਖੋ ਵੀਰ ਜੀ, ਪਿਓਰ ਜਰਸੀ ਵੱਛੀ ਦੀ ਬੂਥੀ ਵੇਖ ਲਓ, ਟੋਆ ਵੇਖ ਕਿੱਦਾਂ,
ਬੂਥੀ ਪਾਥੀ ਬੜੀ ਪਿਆਰੀ ਆ। ਆਹ ਵੇਖੋ ਟੋਆ ਟਾਵਾ ਵੇਖੋ ਕਿੰਨਾ ਡੂੰਘਾ।
ਸੇਵਾ ਨਹੀਂ ਕੀਤੀ ਥੋੜੀ
ਹਾਂ
ਥੋੜੀ ਜਿਹੀ ਫਿੱਕੀ ਰਹਿ ਗਈ ਆ ਵੈੜ, ਸੇਵਾ ਨਹੀਂ ਹੋਈ ਕਿਸੇ ਕੋ।
ਹਾਂ,
ਹਾਂਜੀ,
ਬਾਕੀ ਥੱਲਿਓਂ ਆਪਾਂ ਕਰਨ ਹਮੇਸ਼ਾ ਹੀ ਗੱਲ ਕਰਦੇ ਆ, ਪਸ਼ੂ ਚਵਾਈ ਦਾ ਸਾਫ਼ ਹੋਣਾ ਚਾਹੀਦਾ।
ਚਵਾਈ ਦਾ ਸਾਫ ਹੋਣਾ ਚਾਹੀਦਾ ਸੰਧੂ ਸਾਹਿਬ।
ਚਲੋ ਜਿਹੜਾ ਕੋਈ ਲਿੱਸਾ ਫਿੱਕਾ, ਚਲੋ ਅਗਲੇ ਹਰੇਕ ਦੀ ਸੇਵਾ ਹੁੰਦੀ ਕਿਸੇ ਦੀ ਚੰਗੀ।
ਹਾਂਜੀ ਹਾਂਜੀ, ਉਹ ਤੇ ਭੈਣ ਭਰਾ ਸਾਂਭ ਸੰਭਾਲ ਕਰੂ ਤੇ ਆਪੇ ਚਲੋ ਹੋ ਹੀ ਜਾਣਾ।
ਹਾਂ
ਹਾਂਜੀ ਹਾਂਜੀ,
ਲਓ ਜੀ, ਠੀਕ ਹੈ। ਬਾਕੀ ਚਲੋ ਮਗਰ ਬੱਚਾ ਵੀ ਬੜਾ ਪਲਿਆ ਪਲੀਤਾ, ਕੁਝ ਕਿ ਚਲੋ ਸੂਸ ਸਵਾਦ ਦੇ ਵਿੱਚ ਆ ਜਾਂਦਾ ਪਸ਼ੂ।
ਬੱਚੇ ਨੇ ਸੰਧੂ ਸਾਹਿਬ ਵੈੜ ਖਿੱਚੀ ਆ ਜਿਆਦੀ, ਬੱਚਾ ਬੜਾ ਜ਼ਿਆਦਾ ਚੰਗਾ ਦਿੱਤਾ।
ਹਾਂ ਬਸ ਬਸ।
ਆ ਜਾ ਜਾ, ਬਾਕੀ ਉਹੋ ਜੀ ਨਹੀਂ ਕੋਈ ਆ ਗਈ, ਠੰਡੀ ਸੀਲ ਆ ਵੈੜ, ਜਿਸ ਤਰ੍ਹਾਂ ਮਰਜੀ ਇਸ ਤਰ੍ਹਾਂ ਹੀ ਬਹਿ ਜਾਓ।
ਹੂੰ ਹੂੰ ਠੀਕ ਆ।
ਚੂਣ ਚਾਣ ਬੜੀ ਆ।
ਆ ਨਹੀਂ ਉਸ ਤਰ੍ਹਾਂ ਮਿੱਠੀ ਠੰਡੀ ਆ ਪੂਰੀ।
ਹਾਂਜੀ ਹਾਂਜੀ, ਹਾਂ ਥਣ ਵੀ ਬੜਾ ਜ਼ਿਆਦਾ ਚੰਗਾ ਲੱਗਾ।
ਲਓ ਵੀ, ਸੋ ਕੋਈ ਭੈਣ ਚਵਾਈ ਕਰੇ, ਕੋਈ ਭਰਾ ਚੋਵੇ, ਕੋਈ ਬਜ਼ੁਰਗ ਚੋਵੇ, ਠੀਕ ਆ ਜੀ। ਸੋ ਜਿੱਦਾਂ ਮਰਜ਼ੀ ਤਸੱਲੀ ਕਰੋ।
ਬਾਕੀ ਵੇਖ ਲਓ, ਕੋਈ ਉੱਤੋਂ ਪੱਧਰ ਹੀ ਆਏ, ਕੋਈ ਕੁੱਬੀ ਜੀ ਨਹੀਂ ਆ, ਜਰਸੀਆਂ ਜ਼ਿਆਦਾ ਤੇ ਕੁੱਬੀਆਂ ਜੀਆਂ ਹੁੰਦੀਆਂ ਜੀ।
ਆ ਹਾਂ ਹਾਂ ਬਿਲਕੁਲ ਬਿਲਕੁਲ। ਆ ਨਹੀਂ ਨਹੀਂ, ਉਹ ਉਦਾਂ ਬਿਲਕੁਲ ਨਿੱਕੇ ਸਟਰਕਚਰ ਦੀ ਵੀ ਨਹੀਂ ਗੀ, ਥੋੜਾ ਰਾਜੀ ਰੂਜੀ ਹੋ ਗਈ ਨਾ ਦੂਣੀ ਚ ਆਪਣਾ
ਹਾਂਜੀ ਹਾਂਜੀ ਹਾਂਜੀ, ਮੈਂ ਕਿਹਾ ਸੰਧੂ ਸਾਹਿਬ ਕੱਦ ਵੀ ਚੰਗਾ ਬੈਠਦਾ ਜਰਸੀਆਂ ਮੁਕਾਬਲੇ।
ਕੱਦ ਵੀ ਸੋਹਣਾ। ਹਾਂ ਬਾਕੀ ਪਿੰਡੇ ਪੁੰਡੇ ਦੇ ਵੀ ਕੋਈ ਵਾਧੂ ਘਾਟੂ ਨਿਸ਼ਾਨ ਦਾਗ ਨਹੀਂ ਨਜ਼ਰ ਆਊਗਾ।
ਹਾਂਜੀ ਹਾਂਜੀ, ਐ ਵਧੀਆ ਸਾਫ ਆ।
ਉਸ ਤਰ੍ਹਾਂ ਪਿੰਡੇ ਪੁੰਡੇ ਦੀ ਜਾਂ ਲੇਵੇ ਦੀ ਵੀ ਬਿਲ- ਅਹ ਬਿਲਕੁਲ ਸਾਫ ਸੁਥਰੀ ਆ। ਤੇ ਥਣ ਚਵਾਈ ਵਾਲਾ ਹੱਥੀ ਮੁੱਠੀ ਆ ਤੇ ਕੋਈ ਕਿਸੇ ਰਕਮ ਦੀ ਭੂਰ ਛਿੱਟਾ ਨਹੀਂਗਾ। ਬਾਕੀ ਬੱਚਾ ਮਗਰ ਇਧਰ ਮਾਰੋ ਨਿਗਾਹ, ਠੀਕ ਆ ਜੀ। ਐਵੇਂ ਚਲੋ ਪਸ਼ੂ ਖਿੱਚਿਆ ਜਾਂਦਾ, ਬਾਕੀ ਕਹਿ ਦੇਣਾ ਵੀ ਬੱਚਾ।
ਆ ਬੱਚਾ ਆ ਗਿਆ ਜੀ, ਬੱਚਾ ਵੀ ਚੰਗਾ ਵੱਡਾ ਦਿੱਤਾ ਸੰਧੂ ਸਾਹਿਬ।
ਹਾਂ
ਇੱਕ ਵਾਰੀ ਥਣ ਨੂੰ ਝਾਤੀ ਮਰਾ ਦਿਓ, ਥਣ ਬੜਾ ਜ਼ਿਆਦਾ ਚੰਗਾ ਲੱਗਾ ਵੈੜ ਨੂੰ।
ਆ ਲਓ ਲੈ ਵੀ ਕਰਨ ਦਸ ਮੁੱਲ ਭਰਾ ਇਹਦਾ।
ਮੁੱਲ ਸੰਧੂ ਸਾਹਿਬ ਜੇ ਵੈੜ ਲਿੱਸੀ ਆ ਤੇ ਮੁੱਲ ਵੀ ਆਪਾਂ ਲਿੱਸਾ ਹੀ ਕਰ ਦੇਣਾ।
ਹਾਂ ਦੇ ਦਈਏ ਕਿੰਨੇ ਦੀ ਫਿਰ?
ਹਾਂਜੀ, ਮੁੱਲ ਪੰਜਾਹ ਕਰ ਲਈਏ ਸੰਧੂ ਸਾਹਿਬ, ਪੰਤਾਲੀ ਦੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ।
ਹਾਂਜੀ, ਪੰਤਾਲੀ ਦੀ ਦੇ ਦਾਂਗੇ,
ਫਿਰ ਹੁਣ ਕਰ ਦਈਏ ਤਰਤਾਲੀ ਹਜ਼ਾਰ ਦੀ,
ਦੋ ਛੋੜ ਸੱਜਾ ਤਰਤਾਲੀ ਦੀ।
ਬਤਾਲੀ ਦੀ ਦੇ ਦਾਂਗੇ।
ਬਤਾਲੀ ਦੀ। ਲੈ ਵੀ ਹੁਣ ਤੁਰਿਆ ਹੀ।
ਨਹੀਂ ਹੁਣ ਨਹੀਂ ਹੁਣ ਜ਼ਿਆਦਾ ਨਾ ਆਈਏ, ਇਹ ਜ਼ਿਆਦਾ ਕੰਮ ਖਰਾਬ ਹੋ
ਠੀਕ ਆ। ਲਓ ਵੀ ਬਤਾਲੀ ਹਜ਼ਾਰ ਦੀ ਇਹ ਫਾਈਨਲ ਹਾਂ ਨਾ ਜਿਹੜੀ ਬਤਾਲੀ ਹਜ਼ਾਰ ਦੀ ਮਿਲਣੀ ਆ।
ਦੇ ਦਾਂਗੇ। ਰੇਟ ਵੀ ਜਾਇਜ਼ ਹੀ ਹੈ ਸੰਧੂ ਸਾਹਿਬ, ਚੀਜ਼ ਦੇ ਹਿਸਾਬ ਨਾਲ।
ਵੱਛੀ ਚੰਗੀ ਆ, ਜਾਇਜ਼ ਹੀ ਆ ਵੀਰੇ, ਚੀਜ਼ ਦੇ ਮੁੱਲ ਮੰਗਿਆ ਜਾਂਦਾ।
ਆਪਾਂ ਜ਼ਿਆਦਾ ਨਹੀਂ ਆਂਦੇ, ਬਾਰਾਂ ਕਿਲੋ ਵੀ ਦੇਈ ਗਈ ਨਾ ਕਰਮ ਵਾਲੀ ਤੇ ਅਗਲੇ ਦਾ ਘਰ ਭਰ ਦੇਣਾ ਇਹਨੇ।
ਹਾਂ ਨਹੀਂ, ਅੱਛੀ ਚੰਗੀ ਆ, ਠੀਕ ਆ।
ਹਾਂਜੀ, ਹਾਂਜੀ
ਬਤਾਲੀ ਹਜ਼ਾਰ ਦੀ ਆ ਦੋਸਤੋ। ਬਾਕੀ ਸਾਰੇ ਭਰਾਵਾਂ ਨੂੰ ਪਤਾ ਚੀਜ਼ ਦੇ ਮੁੱਲ ਆ ਜਿਹੜੇ ਪਸ਼ੂ ਨੇ।
ਹਾਂਜੀ।
ਚਲੋ ਜ਼ਿਆਦਾ ਨਹੀਂ ਆਪਾਂ ਕਹਿੰਦੇ, ਕੋਈ ਬਾਰਾਂ ਤੇਰਾਂ ਤੇਰਾਂ ਹੱਥ ਚੌਦਾਂ ਨੂੰ ਵੀ ਸ਼ਾਇਦ ਲਾ ਦੇ ਟਾਕੀ ਕਰਮ ਵਾਲੀ, ਠੀਕ ਆ ਜੀ।
ਲਾ ਜਾਣਾ ਸੰਧੂ ਸਾਹਿਬ, ਇਹ ਤੀਜੇ ਦੂਜੇ ਤੀਜੇ ਦਿਨ ਦੀ ਸੂਈ ਤੇ ਗਿਆਰਾਂ ਕਿਲੋ ਹੋਣਾ ਹੈਗਾ ਜੀ ਤਿਆਰ।
ਆ ਹਾਂ,
ਹਾਂਜੀ, ਜਿਹੜਾ ਆਪਾਂ ਉਹ ਦੱਸਣਾ ਜਿਹੜਾ ਆਪਣੇ ਘਰੋਂ ਚਵਾ ਕੇ ਦੇਣਾ ਆਪਾਂ।
ਬਸ ਵੀਰੇ।
ਹਾਂਜੀ,
ਲਓ ਵੀ ਇਹ ਅੱਜ ਐਨੀਮਲ ਜਿਹੜੇ ਦੋਸਤੋ ਤਿੰਨ ਤੁਹਾਨੂੰ ਦਿਖਾਏ ਆ, ਇੱਕ ਝੋਟੀ ਤੁਹਾਨੂੰ ਦਿਖਾਈ ਆ। ਵੈਸੇ ਆਏ ਅੱਜ ਬਿਲਕੁਲ ਟੂੰਬਾਂ ਹੀ ਆ ਕਰਮ ਵਾਲੀਆਂ, ਠੀਕ ਆ ਜੀ। ਝੋਟੀ ਵੀ ਜੈਡ ਬਲੈਕ, ਮਗਰ ਕੱਟੀ ਜੈਡ ਬਲੈਕ, ਵੈੜ ਇਹ ਵੀ ਤੁਹਾਨੂੰ ਆਪਾਂ ਟੈਂਕ ਵਰਗੀ ਵਿਖਾਤੀ ਆ, ਵੱਡੀ ਪਲੀ ਪਲੀਤੀ
ਮੈਂ ਕਿਹਾ ਵੀਰ ਜੀ ਪਟਾਕੇ ਦੀਵਾਲੀ ਤੋਂ ਪਹਿਲਾਂ ਹੀ ਪਾਤੇ ਆਪਾਂ।
ਆ। ਆ ਚਲੋ, ਹਾਂ ਹਾਂ, ਨਹੀਂ ਚੰਗੀ ਗੱਲ ਆ।
ਹਾਂ, ਅਜੇ ਪਾਵਾਂਗੇ ਦਿਹਾੜੀ ਡੰਗ ਨੂੰ ਫੇਰ।
ਨਹੀਂ ਸੋਹਣੇ ਪਸ਼ੂ ਆ, ਸਾਫ ਸੁਥਰੇ ਆ, ਚੀਜ਼ ਸਾਫ ਸੁਥਰੀ ਦਾ ਚਲੋ ਵੀਰ ਕੋਈ ਦੋ ਚਾਰ ਹਜ਼ਾਰ ਵੱਧ ਚ ਘੱਟ ਨਹੀਂ ਵੇਖਦਾ ਅਗਲਾ।
ਨਹੀਂ, ਸਾਫ ਸੁਥਰੇ ਸੰਧੂ ਸਾਹਿਬ ਜੀ ਨੇ। ਹਾਂਜੀ ਵੀਰ ਜੀ, ਗਾੜੀ ਕਿਸੇ ਨੂੰ ਮਾਲ ਚੰਗਾ ਮਿਲ ਜੇ ਨਾ, ਮੁੱਲ ਲਾਉਣ ਤੋਂ ਕੋਈ ਭੈਣ ਭਰਾ ਪਛਾਣ ਨਹੀਂ ਰਹਿੰਦਾ ਹੁਣ।
ਹਾਂ, ਪਛਾਣ ਨਹੀਂ ਰਹਿੰਦਾ।
ਹਾਂਜੀ, ਡੰਗਰ ਗਾੜੀ ਸਾਫ ਹੋਵੇ, ਕਿਸੇ ਦੇ ਮਨ ਨੂੰ ਲੱਗਣਾ ਚਾਹੀਦਾ ਵਾ।
ਬਸ ਬਸ। ਲੈ ਵੀ ਕਰਨ ਵੀਰੇ, ਕੰਟੈਕਟ ਨੰਬਰ ਇੱਕ ਕਰ ਸਾਂਝੇ ਆਪਣੇ।
ਹਾਂਜੀ ਹਾਂਜੀ। ਨੰਬਰ ਵੀਰ ਜੀ ਅਠੱਤਰ ਇੱਕ ਸੌ ਚਾਲੀ ਇੱਕੀ ਸੱਤ ਅੱਸੀ, ਦੂਜਾ ਬਿਆਸੀ ਅਠਾਸੀ ਪਚਾਸੀ ਪੰਜਾਹ ਨੱਬੇ।
ਠੀਕ ਹੈ ਭਰਾ।
ਹਾਂਜੀ,
ਲਓ ਵੀ ਦੋਸਤੋ, ਕਰੋ ਨੰਬਰਾਂ ਤੇ ਕਾਲ ਕਰੋ ਗੱਲਬਾਤ, ਮਾਲ ਆਇਆ ਗਿਆ ਰਹਿੰਦਾ ਰੂਟੀਨ ਦੇ ਵਿੱਚ, ਪੁੱਛਗਿੱਛ ਕਰਦੇ ਰਿਹਾ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।